ਸੋਸ਼ਲ ਮੀਡੀਆ ਦੇ ਉੱਤੇ baaghi singer ਦੀ ਇੱਕ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਆ ਪੇਜਾਂ ਦੇ ਉੱਤੇ। ਲੋਕ ਸੋਚ ਰਹੇ ਨੇ ਵੀ ਬਾਗੀ ਕਿਸ ਦੀ ਗੱਲ ਕਰ ਰਿਹਾ ਹੈ। ਬਾਕੀ ਇੱਕ ਜ਼ਿਕਰ ਕਰਦਾ ਆ, guru wala baniye ਵੀਰੋ, guru wala baniye, ਤਾਂ ਸਾਰੇ ਕਹਿੰਦੇ ਨੇ ਵੀ ਇਹ ਲਾਈਨਾਂ ਕਿਸ ਦੀਆਂ ਨੇ, ਉਹ ਤੁਹਾਨੂੰ ਆਪਾਂ ਇਸ ਵੀਡੀਓ ਦੇ ਐਂਡ ਦੇ ਵਿੱਚ ਦੱਸਾਂਗੇ। ਪਹਿਲਾਂ ਬਾਗੀ ਬਾਈ ਦੀ ਇਹ ਵੀਡੀਓ ਤੁਸੀਂ ਦੇਖੋ।
Guru Wala Baniye Veer Ji, ਨਸ਼ਾ ਪੱਤਾ ਛੱਡੀਐ। ਤੂੰ ਮੈਨੂੰ ਗਾਲ ਕਿੱਦਾਂ ਕੱਢੀ ਹੈਗੀ ਭੈਣ ਚੋ? ਬਾਕੀ ਬੰਦਾ ਘੈਂਟ ਯਾਰ।
ਬਾਗੀ ਨੇ ਜਿਸ ਦਾ ਜ਼ਿਕਰ ਕੀਤਾ ਆ ਉਹ ਆ suresh singh khalsa, ਜੋ ਕਿ ਇੱਕ ਪ੍ਰਵਾਸੀ ਨੇ ਅਤੇ ਪੰਜਾਬ ਦੇ ਵਿੱਚ ਕਾਫੀ ਸਮੇਂ ਤੋਂ ਰਹਿ ਰਹੇ ਨੇ। ਅੰਮ੍ਰਿਤਪਾਨ ਕਰਕੇ ਗੁਰੂ ਦੇ ਸਿੰਘ ਸੱਜ ਚੁੱਕੇ ਨੇ। ਇਹ ਇਹਨਾਂ ਦਾ ਇੰਸਟਾਗ੍ਰਾਮ ਪੇਜ ਆ ਅਤੇ ਹਮੇਸ਼ਾ ਕੁਝ ਨਾ ਕੁਝ ਗੁਣਗੁਣਾਉਂਦੇ ਰਹਿੰਦੇ ਨੇ। ਤੁਸੀਂ ਇੱਕ ਵਾਰੀ ਇਹ ਵੀਡੀਓ ਜ਼ਰੂਰ ਦੇਖੋ।
Guru Wala Baniye Veer Ji, Guru Wala Baniye, ਸੇਵਾ ਕਰਿਆ ਕਰੋ, ਨਾਮ ਜਪਿਆ ਕਰੋ।
ਤਾਂ ਤੁਸੀਂ ਦੇਖ ਹੀ ਲਈ ਆ ਵੀਡੀਓ। ਬਾਕੀ ਤੁਸੀਂ ਸੋਸ਼ਲ ਮੀਡੀਆ ਤੇ ਹੋਰ ਵੀਡੀਓਜ਼ ਵੀ ਜਾ ਕੇ ਚੈੱਕ ਕਰ ਸਕਦੇ ਹੋ ਇਹਨਾਂ ਦੇ ਇੰਸਟਾਗ੍ਰਾਮ ਪੇਜ ਦੇ ਉੱਤੇ। ਬਾਕੀ ਇਹਨਾਂ ਦਾ ਜ਼ਿਕਰ ਕਰ ਰਹੇ ਸੀ ਬਾਗੀ, ਅਤੇ ਬਾਗੀ ਨੇ ਐਂਡ ਦੇ ਵਿੱਚ ਇਹ ਵੀ ਕਿਹਾ ਕਿ ਬਹੁਤ ਚੰਗਾ ਇਨਸਾਨ ਆ। ਬਾਕੀ ਤੁਸੀਂ ਇਸ ਦੀ ਵੀਡੀਓਜ਼ ਦੇਖੋਗੇ ਤਾਂ ਤੁਹਾਨੂੰ ਆਪੇ ਹੀ ਪਤਾ ਲੱਗ ਜਾਣਾ, ਬਹੁਤ ਹੀ ਚੰਗਾ ਇਨਸਾਨ ਆ, ਦਿਲ ਦਾ ਬਹੁਤ ਸਾਫ਼ ਆ। ਆਪਣੇ ਧਰਮ ਨੂੰ ਅਪਣਾਇਆ ਹੈ ਇਸਨੇ ਬਿਹਾਰ ਤੋਂ ਆ ਕੇ, ਸੋ ਸੰਪੂਰਨ ਸਿੱਖ ਵੀ ਆ। ਸੋ ਇਹਨਾਂ ਦਾ ਜ਼ਿਕਰ ਕਰ ਰਹੇ ਸੀ ਬਾਗੀ, ਆਪਣੇ ਜਿਹੜੀ ਲਾਈਨ ਬੋਲੀ ਆ ਉਹਨਾਂ ਨੇ ਲਾਈਵ ਦੇ ਵਿੱਚ। ਤਾਂ ਕੁਝ ਲੋਕਾਂ ਦੇ ਸਵਾਲ ਸੀ ਵੀ ਕਿਸ ਦੀ ਗੱਲ ਕਰ ਰਿਹਾ, ਤਾਂ ਇਹ ਸੀ ਉਹ।